ਇੱਧਰ ਤਾਂ ਰਹੇਗੀ ਧੂਰੀ ਤੇ ਇੱਧਰ ਹੈਗਾ ਮਲੇਰਕੋਟਲਾ ਰੋਡ ਦੇ ਉੱਪਰ ਆਉਂਦਾ ਸੰਗਾਲਾ ਤੇ ਇੱਥੇ ਆ ਘੁਲਾੜਾ। ਕਹਿਣ ਦਾ ਮਤਲਬ ਸ਼ੁੱਧ ਚੀਜ਼ ਗੁੜ ਸ਼ੱਕਰ। ਆਪਾਂ ਬਾਈ ਨੂੰ ਪੁੱਛਦੇ ਆਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਕੀ ਮਿਲਦਾ ਉਰੋਂ?
ਵੀਰੇ, ਗੁੜ ਸ਼ੱਕਰ ਆਪਣੇ ਲਈ ਪਿਓਰ ਹੁੰਦਾ ਪੂਰਾ, ਸੌ ਪਰਸੈਂਟ ਸ਼ੁੱਧ ਦੀ ਗਾਰੰਟੀ ਆ।
ਹਾਂ,
ਜੇ ਕਿਸੇ ਨੂੰ ਫਿਰ ਵੀ ਸ਼ੱਕ ਆ ਤਾਂ ਸਾਹਮਣੇ ਬਹਿ ਕੇ ਬਣਵਾ ਲਓ। ਹੋਰ ਤੇਲਾਂ ਤਿਲਾਂ ਦੀਆਂ ਟਿੱਕੀਆਂ, ਅਲਸੀ ਵਾਲੀ, ਗੀਰੂ ਵਾਲੀ ਆ, ਪਿੰਨੀਆਂ ਨੇ ਤਿੰਨ ਚਾਰ ਤਰ੍ਹਾਂ ਦੀਆਂ, ਜਿਵੇਂ ਖੋਪੇ ਵਾਲੀ ਪਿੰਨੀ ਹੋ ਗਈ, ਤਿਲਾਂ ਵਾਲੀ ਪਿੰਨੀ ਹੋ ਗਈ, ਅਲਸੀ ਵਾਲੀ ਪਿੰਨੀ ਹੋ ਗਈਆਂ, ਅਜਵਾਇਣ ਵਾਲੀ ਟਿੱਕੀ ਹੈਗੀਆਂ ਨੇ ਦਸ ਬਾਰਾਂ ਆਈਟਮਾਂ ਵੀਰੇ ਆਪਣੇ ਲਵੇ, ਸਾਰੀਆਂ ਸ਼ੁੱਧ ਨੇ, ਸਾਹਮਣੇ ਬਹਿ ਕੇ ਬਣਵਾ ਸਕਦੇ ਹੋ।
ਹੋਰ ਚੀਜ਼ ਵੀ? ਹਾਂ,
ਸਿਰਕਾ ਵੀ ਆਪਦਾ ਤਿਆਰ ਕਰਦੇ ਆ, ਸਰੋਂ ਦਾ ਤੇਲ ਵੀ ਹੁੰਦਾ ਆਪਣੇ ਲਵੇ।
ਅੜਾ ਤੁਸੀਂ ਆਪ ਹੀ ਤਿਆਰ ਕਰਦੇ ਹੋ ਉਰੇ?
ਹਾਂ ਹਾਂਜੀ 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 ਹਾਂਜੀ।
ਕਿੱਧਰ, ਉਧਰ ਘੁਲਾੜਾ? ਤੇ ਕਹਿ ਸਕਦੇ ਆ ਬਾਈ ਇੱਧਰ ਤਿਆਰ ਕਰਦੇ ਨੇ ਤੇ ਬਾਈ ਦਾ ਇੱਥੇ ਹੀ ਰਿਹਾਇਸ਼ ਆ ਕਹਿ ਸਕਦੇ ਆ। ਤੇ ਅੰਦਰ ਦਿਖਾ ਦਿੰਦੇ ਆਪਾਂ ਘੁਲਾੜ, ਤੁਸੀਂ ਆਹ ਦੇਖ ਸਕਦੇ ਹੋ। ਲੈ ਵੀ ਆਹ ਕਰ ਲਿਓ ਚੈੱਕ। ਬਾਈ, ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਤਾਂ ਨਹੀਂ ਆਉਂਦਾ?
ਨਹੀਂ, ਕੋਈ ਲਾਂਭਾ ਨਹੀਂ ਆਉਂਦਾ ਵੀਰੇ, ਪੂਰੇ ਪੂਰੇ ਪੂਰਾ ਪਰਮਾਨੈਂਟ ਉਰੀ ਆ ਵੀਰੇ, ਆਪਣਾ ਘਰ ਆ ਉਰੀ, ਆਪਾਂ ਕਿਤੇ ਜਾਣਾ ਯਾਰ।
ਪੱਕੇ ਤੁਸੀਂ ਪਰਮਾਨੈਂਟ ਉਰੇ, ਕੋਈ ਇੱਕ ਦਿਨ ਦਾ ਕੰਮ ਨਹੀਂ। ਹਾਂ ਮਿੱਤਰੋ, ਓਏ ਜੇ ਚੀਜ਼ ਖਾਣੀ ਹੈ ਨਾ ਸਿਹਤ ਨਾਲ ਪਿਆਰਾ, ਤਾਂ ਮੈਂ ਇਹ ਕਹਿ ਸਕਦਾ ਵੀ ਇੱਥੇ ਆ ਜਾਓ।
ਹਾਂ ਵੀਰੇ, ਜਾਂ ਤਾਂ ਸਿਹਤ ਬਚਾ ਲਓ ਜਾਂ ਪੈਸੇ ਬਚਾ ਲਓ, ਆਪਣੇ ਲਈ ਸ਼ੁੱਧ ਚੀਜ਼ ਹੁੰਦੀ ਹੈ।
ਹਾਂ ਬਾਈ ਮਿੱਤਰੋ, ਸੰਗਾਲਾ ਉੱਪਰ ਪਿਆ ਨੰਬਰ, ਸੰਗਾਲਾ ਪਿੰਡ ਆ ਜੀ, ਤੇ ਆਹ ਲੱਗਿਆ ਹੋਇਆ ਵੱਡਾ ਬੋਰਡ ਤੁਸੀਂ ਦੇਖ ਸਕਦੇ ਹੋ, ਪਹੁੰਚ ਜਿਓ ਇੱਥੇ।
ਹਾਂਜੀ, ਸੰਗਾਲਾ ਪਿੰਡ ਆ ਜੀ।